ਸਰਕਾਰਾਂ ਆਉਂਦੀਆਂ ਨੇ ਅਤੇ ਸਰਕਾਰਾਂ ਬਦਲ ਵੀ ਜਾਂਦੀਆਂ ਨੇ, ਪਰ ਜਦੋਂ ਸਰਕਾਰਾਂ ਬਦਲਦੀਆਂ ਨੇ ਤਾਂ ਸਰਕਾਰਾਂ ਦੇ ਨਾਲ ਜੁੜੇ ਵਿਅਕਤੀਆਂ ਨੂੰ ਹੀ ਅਕਸਰ ਲੋਕ ਸਰਪੰਚ ਅਤੇ ਪੰਚ ਬਣਾਉਂਦੇ ਹਨ ਅਤੇ ਸਰਪੰਚੀਆਂ ਬਦਲਦੇ ਹੀ ਪੁਰਾਣੀਆਂ ਪੰਚਾਇਤਾਂ ਉੱਪਰ ਨਵੀਆਂ ਪੰਚਾਇਤਾਂ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਅਕਸਰ ਹੀ ਗ੍ਰਾਂਟਾਂ ਨੂੰ ਲੈ ਕੇ ਕਈ ਪ੍ਰਕਾਰ ਦੇ ਦੋਸ਼ ਲਗਾਏ ਜਾਂਦੇ ਹਨ। ਅਜਿਹਾ ਹੀ ਇੱਕ ਮਾਮਲਾ ਗੁਰੂ ਹਰਸਹਾਏ ਦੇ ਪਿੰਡ ਮਾਨਾ ਸਿੰਘ ਵਾਲੇ ਤੋਂ ਸਾਹਮਣੇ ਆਇਆ ਹੈ, ਜਿੱਥੇ ਲੋਕਾਂ ਵੱਲੋਂ ਸਾਬਕਾ ਪੰਚਾਇਤ ਤੇ ਕਈ ਪ੍ਰਕਾਰ ਦੇ ਦੋਸ਼ ਲਗਾਏ ਗਏ ਹਨ, ਪਰ ਦੂਜੇ ਪਾਸੇ ਸਾਬਕਾ ਪੰਚਾਇਤ ਤੇ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ ਹੈ ਅਤੇ ਲੱਗੇ ਦੋਸ਼ਾਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਤਹਿਤ ਦੱਸਿਆ ਜਾ ਰਿਹਾ ਹੈ। ਤਸਵੀਰਾਂ ਅਸੀਂ ਤੁਹਾਡੇ ਨਾਲ ਗੁਰੂ ਹਰਸਹਾਏ ਦੇ ਪਿੰਡ ਮਾਨਾ ਸਿੰਘ ਵਾਲੇ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਦੋਵਾਂ ਧਿਰਾਂ ਦੇ ਇਸ ਮਸਲੇ ਦੇ ਉੱਪਰ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਹਿਣਾ ਹੈ ਦੋਵਾਂ ਧਿਰਾਂ ਦੇ, ਆਓ ਸੁਣਦੇ ਹਾਂ।
ਹਾਂਜੀ ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁੱਖਾ ਰਾਮ ਹੈ ਜੀ।
ਕਿਹੜਾ ਪਿੰਡ ਦੇ ਵਾਸੀ ਹੋ?
ਪਿੰਡ ਮੋਤੀਵਾਲਾ, ਗ੍ਰਾਮ ਪੰਚਾਇਤ ਪਿੰਡ ਮੋਤੀਵਾਲਾ ਜੀ।
ਇੱਕ ਤੁਹਾਡੇ ਵੱਲੋਂ ਆਰਟੀਆਈ ਪਾਈ ਗਈ ਸੀ, ਆਰਟੀਆਈ ਦੇ ਵਿੱਚ ਕੀ ਕੀ ਖੁਲਾਸੇ ਹੋਏ ਨੇ ਜੀ?
ਆਰਟੀ ਮੈਂ ਆਪਣੇ ਸਾਡੇ ਪਿੰਡ ਦੇ ਵਿੱਚੋਂ ਹੀ ਇੱਕ ਆਪਣੇ ਬਸਤੀ ਨਿਕਲੀ ਸੀਗੀ, ਬਾਬਾ ਮਾਣਾ ਸਿੰਘ ਬਸਤੀ, ਜੋ ਕਿ ਉਹਦੀ ਆਪਣੇ ਸਰਪੰਚ ਅੰਮ੍ਰਿਤ ਕੌਰ ਦੇ ਉੱਤੇ ਮੈਂ ਇੱਕ ਆਰਟੀਆਈ ਪਾਈ ਸੀ ਇੱਕ ਮੁੱਖ ਖੇਤੀਬਾੜੀ ਅਫਸਰ ਫਿਰੋਜ਼ਪੁਰ ਨੂੰ, ਤੇ ਜਿਨ੍ਹਾਂ ਵਿੱਚ ਉਹਨਾਂ ਨੇ ਦੱਸਿਆ ਗਿਆ ਸੀ ਕਿ ਇੱਕ ਚੋਪਰ ਤੇ ਇੱਕ ਆਪਣੇ ਸੁਪਰ ਸੀਡਰ ਦੋ, ਤੇ ਉਹ ਇਹਨਾਂ ਕੋਲੇ ਅਸੀਂ ਤਾਂ ਕਦੀ ਦੇਖੇ ਨਹੀਂ ਜੀ, ਤੇ ਨਾ ਹੀ ਆਪਣੇ ਉਹ ਆਏ ਸੀਗੇ ਜਿਹੜੇ ਆਪਣੇ ਗਰੀਬ ਕਿਸਾਨ ਨੇ, ਛੋਟੇ ਕਿਸਾਨ ਜਿਹੜੇ ਨਹੀਂ ਅਫੋਰਡ ਕਰ ਸਕਦੇ ਇਹਨਾਂ ਚੀਜ਼ਾਂ ਨੂੰ, ਉਹਨਾਂ ਵਾਸਤੇ ਉਹ ਸੰਦ ਆਏ ਸੀ। ਤੇ ਪਰ ਇਹਨੇ ਆਪਣੇ ਉਹ ਆਪਦੇ ਨਿੱਜੀ ਹਿੱਤਾਂ ਵਾਸਤੇ ਉਹ ਆਪਦੇ ਘਰ ਦੇ ਵਿੱਚ ਹੀ ਵਰਤ ਲਿਆ।
ਤੇ ਹੋਰ ਕੋਈ ਨਰੇਗਾ ਦੇ ਕੰਮ ਦੇ ਵਿੱਚ ਵੀ ਖੁਲਾਸੇ ਹੋਏ?
ਜੀ ਜੀ, ਮੈਂ ਨਰੇਗਾ ਦੀ ਆਰਟੀਆਈ ਪਾਈ ਸੀਗੀ ਤੇ ਉਹਨੂੰ ਮੈਨੂੰ ਆਪਣੇ ਡਾਕ ਰਾਹੀਂ ਆਪਣੇ ਰਜਿੰਦਰ ਕੁਮਾਰ ਜੀਆਰਐਸ ਗੁਰੂ ਹਰਸਹਾਏ ਦੇ ਵਿੱਚ ਤਾਇਨਾਤ ਹੈ, ਉਹਨੇ ਮੈਨੂੰ ਆਪਣੇ ਰਜਿੰਦਰ ਸਿੰਘ ਨੇ ਇੱਕ ਆਰਟੀਆਈ, ਇੱਕ ਵੈਬਸਾਈਟ ਆਪਣੇ ਨਰੇਗਾ ਦੀ ਪ੍ਰੋਵਾਈਡ ਕਰਾਈ, ਜਿਹਦੇ ਵਿੱਚ ਸਰਪੰਚ ਦੇ ਆਪਣੇ ਅੰਮ੍ਰਿਤ ਕੌਰ ਸਰਪੰਚ ਦੇ ਘਰ ਵਾਲੇ ਅਮਰੀਕ ਸਿੰਘ ਦੇ ਖਾਤੇ ਦੇ ਵਿੱਚ ਕਰੀਬ 70 ਤੋਂ ਆਪਣੇ 70-71 ਹਜ਼ਾਰ ਰੁਪਈਆ ਆਇਆ ਹੈ ਤੇ ਇੱਕ ਇਹਦਾ ਦਿਓਰ ਜਸਵਿੰਦਰ ਸਿੰਘ, ਜਿਸ ਦੇ ਨਾਮ ਤੇ ਕਾਰਡ ਹੈ, 50-55 ਹਜ਼ਾਰ ਰੁਪਈਆ ਉਹਦੇ ਖਾਤੇ ਦੇ ਵਿੱਚ। ਫਿਰ ਇਹਦਾ ਜਿਹੜਾ ਸਰਪੰਚ ਦਾ ਜੋ ਸਹੁਰਾ ਸਾਹਿਬ ਹੈ ਜੰਗੀਰ ਚੰਦ, ਉਹਦੇ ਅਕਾਊਂਟ ਦੇ ਵਿੱਚ। ਫਿਰ ਪਿੰਡ ਦੇ ਵਿੱਚ ਕੋਈ ਹੋਰ ਆਪਣੇ ਇੱਕ ਜਗਤਾਰ ਆਪਣੇ ਮੁਨੀਮ ਹੈ, ਉਹ ਬੰਦਾ ਭੱਠੇ ਦੇ ਉੱਤੇ ਕੰਮ ਕਰਦਾ ਹੈ ਤੇ ਉਹਦੇ ਖਾਤੇ ਦੇ ਵਿੱਚ ਵੀ 20 ਤੋਂ 30 ਹਜ਼ਾਰ ਰੁਪਈਆ ਆਪਣੇ ਆਇਆ ਹੈ ਜੀ।
ਤੁਹਾਡੇ ਕਹਿਣ ਦਾ ਮਤਲਬ ਹੈ ਵੀ ਉਹਨਾਂ ਨੇ ਆਪਦੇ ਪਰਿਵਾਰਕ ਮੈਂਬਰਾਂ ਦੇ ਖਾਤਿਆਂ 'ਚ ਪੈਸੇ
ਜੀ ਜੀ ਜੀ, ਇੱਕ ਆਪਣੇ ਕੈਟਲ ਸ਼ੈੱਡ ਆਪਣੇ ਆਏ ਨੇ ਜੀ 7, ਦੋ ਤਾਂ ਆਪਣੇ ਇੱਕ ਸਰਪੰਚ ਅੰਮ੍ਰਿਤ ਕੌਰ ਦੇ ਦਿਓਰ ਦੇ ਨਾਮ ਤੇ ਹੈ ਸ਼ੈੱਡ ਤੇ ਇੱਕ ਆਪਣੇ ਸ਼ੈੱਡ ਇਹਦੇ ਜੇਠ ਦੇ ਨਾਮ ਤੇ ਹੈ ਰਾਜਵੀਰ ਸਿੰਘ ਦੇ, ਜੋ ਕਿ ਇਹਦੇ ਵੇਖੋ ਜੀ, ਇਹ ਇਕੱਲੇ ਹਵਾ ਦੇ ਵਿੱਚ ਹੀ ਨਾ, ਇਹ ਸ਼ੈੱਡ ਕੋਈ ਵੀ ਨਹੀਂ ਬਣਿਆ ਹੋਇਆ ਸੱਤਾਂ ਦੇ ਵਿੱਚੋਂ ਹੀ।
ਕਿ ਐਵੇਂ ਇਕੱਲੇ
ਮੈਂ ਤੁਹਾਨੂੰ ਉਹਦੇ ਕਾਗਜ਼ ਵੀ ਦੇ ਦਿੱਤੇ ਨੇ ਜਿਹੜੇ ਕੈਟਲ ਸ਼ੈੱਡ ਕੰਪਲੀਟ ਹੋਏ ਨੇ, ਤੇ ਬਾਕੀ ਤੁਸੀਂ ਉਹਦੇ ਵਿੱਚ ਆਪ ਦੇਖ ਲਓ ਜਾਂ ਜਿੰਨਾ ਘਰਾਂ ਦੇ ਵਿੱਚ ਇਹਨਾਂ ਨੇ ਸ਼ੈੱਡ ਬਣਾਏ ਨੇ।
ਹਿਸਾਬ ਨਾਲ ਕਿੰਨੀ ਕੁ ਅਮਾਉਂਟ ਹੈ ਜਿਹਦੇ 'ਚ ਘਪਲਾ ਹੈ?
ਵੇਖੋ ਜੀ, ਮੈਕਸੀਮਮ ਮੈਨੂੰ ਲੱਗਦਾ ਹੈ ਕਿ ਕਰੋੜ 1.5 ਕਰੋੜ ਦੇ ਆਸ-ਪਾਸ ਇਹ ਘਪਲਾ ਹੈ ਜੀ।
ਇਹ ਸਰਪੰਚ ਸਾਹਿਬ ਕਿਹੜੀ ਸਰਕਾਰ ਦੇ ਵਿੱਚ ਰਹੇ ਨੇ?
ਇਹ ਆਪਣੇ ਸਰਪੰਚ ਕਾਂਗਰਸ ਸਰਕਾਰ ਦੇ ਵਿੱਚ ਰਹੇ ਨੇ ਜੀ।
ਤੁਸੀਂ ਆਰਟੀਆਈ ਕਦੋਂ ਪਾਈ ਸੀ?
ਮੈਂ ਆਰਟੀਆਈ ਪਾਈ ਹੈ ਜੀ ਆਪਣੇ 2023 ਦੇ ਵਿੱਚ।
ਤੇ ਰਿਸਪੌਂਸ ਹੁਣ ਮਿਲਿਆ ਤੁਹਾਨੂੰ?
ਰਿਸਪੌਂਸ ਹੁਣ ਮਿਲਿਆ ਜੀ। ਸਾਡੇ ਆਪਣੇ ਮਾਨਯੋਗ ਸਾਬਕਾ ਕੈਬਨਿਟ ਮਿਨਿਸਟਰ ਸਰਦਾਰ ਫੌਜਾ ਸਿੰਘ ਸਰਾਰੀ ਸਾਹਿਬ, ਆਪਣੇ ਜਦੋਂ ਦੀ ਇਹ ਮਾਨ ਸਰਕਾਰ ਬਣੀ ਹੈ, ਸਾਡੇ ਨੇਤਾ ਜੀ ਬਹੁਤ ਵਧੀਆ ਨੇਤਾ ਨੇ, ਜਿਨ੍ਹਾਂ ਨੇ ਆਪਣੇ ਪੂਰੇ ਪ੍ਰਸ਼ਾਸਨ ਨੂੰ ਐਨ ਖਿੱਚ ਕੇ ਰੱਖਿਆ ਤੇ ਪ੍ਰਸ਼ਾਸਨ ਉਹਨਾਂ ਦੇ ਆਖੇ ਕੰਮ ਵੀ ਕਰ ਰਿਹਾ। ਇਹ ਵੀ ਉਹਨਾਂ ਦੀ ਬਦੌਲਤ ਹੀ ਮੈਨੂੰ ਮਿਲੀ ਆਰਟੀਆਈ।
ਇੱਕ ਪਾਣੀ ਦੇ ਰੀਸਾਈਕਲ ਵਾਲੇ ਵੀ ਕਈ ਪ੍ਰੋਜੈਕਟ ਆਏ ਨੇ ਪਿੰਡਾਂ ਦੇ ਵਿੱਚ, ਤੁਹਾਡੇ ਪਿੰਡ ਬਣਿਆ ਉਹ?
ਸਾਡੇ ਪਿੰਡ ਜੀ ਆਪਣੇ ਬਾਬਾ ਮਾਨਾ ਸਿੰਘ ਬਸਤੀ ਦੇ ਵਿੱਚ ਰੀਸਾਈਕਲ ਪਲਾਂਟ ਆਇਆ ਸੀ ਸਾਂਝਾ ਜਲ ਤਲਾਬ ਦੇ ਨਾਮ ਤੇ, ਜੋ ਭਾਰਤ ਸਰਕਾਰ ਵੱਲੋਂ ਪ੍ਰੋਵਾਈਡ ਕਰਾਇਆ ਗਿਆ ਸੀਗਾ। ਉਹਦੀ ਵੀ ਮੈਂ ਤੁਹਾਨੂੰ ਵਿਖਾ ਕੇ ਲਿਆਇਆ, ਉਹਦੀ ਵੀ ਖਾਨਾ ਪੂਰਤੀ ਕੀਤੀ ਗਈ ਹੈ। ਜੋ ਆਪਣੇ ਰੀਸਾਈਕਲ ਵਾਲੀ ਉੱਥੇ ਮਸ਼ੀਨਰੀ, ਉਹ ਤਾਂ ਉੱਥੇ ਤੁਹਾਨੂੰ ਵੀ ਪਤਾ, ਤੁਸੀਂ ਵੇਖ ਕੇ ਆਏ ਜੇ, ਸ਼ਾਟ ਲਏ ਨੇ ਉੱਥੇ। ਇਸ ਨਾਮ ਦਾ ਕੁਝ ਵੀ ਨਹੀਂ ਹੈਗਾ।
ਕਿੰਨੀ ਰਕਮ ਹੈਗੀ ਹੈ ਇਹਦੀ ਬਣਾਉਣ ਦੀ, ਕੋਈ ਹੈ ਆਈਡੀਆ?
ਵੇਖੋ ਜੀ, ਰਕਮ ਤਾਂ ਹੁਣ ਸੰਬੰਧਿਤ ਅਧਿਕਾਰੀ ਦੱਸ ਸਕਦੇ ਨੇ ਜੀ।
ਤੁਹਾਨੂੰ ਪੂਰੀ ਅਜੇ ਮਤਲਬ ਆਰਟੀਆਈ ਮਿਲੀ ਨਹੀਂ?
ਨਹੀਂ ਜੀ, ਮੈਨੂੰ ਪੂਰੀ ਆਰਟੀਆਈ ਨਹੀਂ ਮਿਲੀ। ਫਿਰ ਜਿਹੜਾ ਉਹ ਸਾਈਡ ਤੇ ਬੰਨਾ ਬੰਨਿਆ ਹੋਇਆ ਹੈ, ਉਹ ਆਪਣੇ ਨਰੇਗਾ ਦੀ ਲੇਬਰ ਨੇ ਬੰਨਿਆ। ਜਿਹੜੀ ਉੱਥੋਂ ਮਿੱਟੀ ਨਿਕਲੀ ਹੈ ਨਾ ਜੀ, ਜਿਹੜਾ ਆਪਣੇ ਉਹ 5 7 10 ਫੁੱਟ ਡੂੰਘਾ ਹੋਇਆ ਹੈ, ਉਹ ਵੀ ਮਿੱਟੀ ਵੇਚੀ ਗਈ ਹੈ।
ਤੁਹਾਡੇ ਵੱਲੋਂ ਇਸ ਬਾਰੇ ਕੋਈ ਕੰਪਲੇਂਟ ਕੀਤੀ ਗਈ ਹੈ?
ਮੇਰੇ ਵੱਲੋਂ ਮਾਨਯੋਗ ਆਪਣੇ ਐਸਡੀਐਮ ਮੈਡਮ ਨੂੰ ਕੰਪਲੇਂਟ ਕੀਤੀ ਹੈ ਜੀ।
ਕੋਈ ਕਾਰਵਾਈ ਹੋਈ ਹੈ ਹੁਣ?
ਉਹਨਾਂ ਨੇ ਜੀ ਆਪਣੇ ਮਾਰਕ ਕਰ ਦਿੱਤੀ ਸੀ ਬੀਡੀਓ ਸਾਹਿਬ ਨੂੰ। ਬੀਡੀਓ ਸਾਹਿਬ ਨੇ ਗਾਂਹ ਮਾਰਕ ਕੀਤੀ ਹੈ ਜੀ ਜਨਕਰਾਜ ਸ਼ਰਮਾ ਨੇ, ਜੋ ਪੰਚਾਇਤ ਸਕੱਤਰ ਨੇ। ਉਹਨਾਂ ਨੇ ਆਪਦੇ ਲਿਖਿਆ ਵੀ ਇਹ ਵੀ 3 ਦਿਨ ਦੇ ਵਿੱਚ ਸੈਕਟਰੀ ਸੁਖਦੀਪ ਸਿੰਘ ਰਿਪੋਰਟ ਕਰੇ, ਕਿਉਂਕਿ ਤਾਂ ਜੋ ਇਸ ਮਸਲੇ ਤੇ ਆਪਣੇ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਪਰ ਅੱਜ 15 ਦਿਨ ਹੋ ਗਏ ਨੇ, ਸੁਖਦੀਪ ਸੈਕਟਰੀ ਕਦੇ ਤਾਂ ਫੋਨ ਹੀ ਨਹੀਂ ਚੁੱਕਦਾ। ਜੇ ਚੁੱਕੇਗਾ, ਕਹੇਗਾ ਜੀ ਅੱਜ ਕਰ ਦੇਣਾ, ਕੱਲ ਕਰ ਦੇਣਾ, ਬਹਾਨੇਬਾਜ਼ੀਆਂ ਲਾਉਂਦਾ।
ਇਹਨਾਂ ਨਾਲ ਮਿਲਿਆ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ, ਇਹਨਾਂ ਨਾਲ ਮਿਲਿਆ ਹੈ ਜੀ।
ਤੁਹਾਡੀ ਮੰਗ ਕੀ ਹੈ ਹੁਣ?
ਮੇਰੀ ਮੰਗ ਹੈ ਜੀ, ਮੈਂ ਪਿਛਲੇ ਆਪਣੇ 1.5-2 ਸਾਲ ਤੋਂ ਖੱਜਲ ਖੁਆਰ ਹੋ ਰਿਹਾ। ਇਹਨਾਂ ਦੇ ਜੋ ਆਪਣੇ ਇਹਨਾਂ ਦਾ ਘਪਲਾ ਸਾਹਮਣੇ ਆਇਆ ਹੈ, ਇਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਜੋ ਜਿੰਨਾ ਵੀ ਇਹਨਾਂ ਨੇ ਪੈਸਾ ਆਪਦੇ ਚਹੇਤਿਆਂ ਦੇ ਖਾਤਿਆਂ ਦੇ ਵਿੱਚ ਪਵਾਇਆ ਹੈ, ਉਹ ਸਾਰਾ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਾਣਾ ਚਾਹੀਦਾ ਹੈ।
ਤੁਹਾਨੂੰ ਵੀ ਕਿਸੇ ਤਰ੍ਹਾਂ ਦਾ ਦਬਾਅ ਪਾਇਆ ਜਾ ਰਿਹਾ?
ਮੈਨੂੰ ਆਪਣੇ ਰਾਜੀਨਾਮੇ ਵਾਸਤੇ ਕਾਫੀ ਦਬਾਅ ਪਾਇਆ ਜਾ ਰਿਹਾ ਹੈ, ਜਿਹਦੇ ਵਿੱਚ ਮੈਨੂੰ ਸ਼ੰਕਾ ਵੀ ਹੈ ਕਿ ਮੇਰੇ ਤੇ ਕੁਝ ਵੀ ਇਹ ਕਰਾ ਸਕਦੇ ਨੇ।
ਠੀਕ ਹੈ ਜੀ।
ਸਰਪੰਚ ਸਾਹਿਬ, ਤੁਹਾਡੇ ਤੇ ਪਿੰਡ ਦੇ ਕੁਝ ਲੋਕਾਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਵੱਖ-ਵੱਖ ਤਰ੍ਹਾਂ ਦੀ ਆਈ ਗ੍ਰਾਂਟ ਨੂੰ ਖੁਰਦ-ਬੁਰਦ ਕੀਤਾ ਗਿਆ, ਜਿਹਦੇ ਵਿੱਚ ਮਨਰੇਗਾ ਦੇ ਤਹਿਤ, ਹੋਰ ਖੇਤੀਬਾੜੀ ਦੇ ਸੰਦਾਂ ਦੇ ਤਹਿਤ ਅਤੇ ਹੋਰ ਕੋਈ ਦੋਸ਼ ਲਗਾਏ ਜਾ ਰਹੇ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਭ ਤੋਂ ਪਹਿਲਾਂ ਮੈਂ ਪ੍ਰੈਸ ਦਾ ਸਾਡੇ ਪਿੰਡ ਬਾਬਾ ਮਾਨਾ ਸਿੰਘ ਪਹੁੰਚੇ ਤੇ ਜੀ ਆਇਆਂ ਕਹਿੰਦਾ ਵਾਂ। ਸਾਡੇ ਤੇ ਜਿਹੜੇ ਵੀ ਇਹ ਇਲਜ਼ਾਮ ਲਗਾਏ ਰਹੇ ਨੇ, ਬਿਲਕੁਲ ਝੂਠ ਨੇ। ਪ੍ਰਸ਼ਾਸਨ ਇਸ ਦੀ ਜਾਂਚ ਕਰ ਰਿਹਾ, ਅਸੀਂ ਪੂਰਾ ਸਹਿਯੋਗ ਦਿਆਂਗੇ। ਰਹਿ ਗਈ ਖੇਤੀਬਾੜੀ ਦੇ ਸੰਦ, ਉਹ ਬਿਲਕੁਲ ਸਾਡੇ ਕੋਲ ਮੌਜੂਦ ਖੜੇ ਨੇ ਪਿੰਡ ਵਿੱਚ। ਹਾਲਾਂਕਿ ਇਹ ਮੈਂ ਜਿਹੜਾ ਇਹਦਾ ਫੰਡ ਹੈ, ਕੋਈ ਪੰਚਾਇਤੀ ਫੰਡ ਨਹੀਂ ਇਹਦੇ 'ਚ ਯੂਜ਼ ਕੀਤਾ ਗਿਆ। ਮੈਂ ਆਪਦੇ ਪਰਸਨਲ ਅਕਾਊਂਟ ਵਿੱਚੋਂ ਇਹਦੀ ਪੇਮੈਂਟ ਕੀਤੀ ਹੈ ਫਰਮ ਨੂੰ। ਬਾਕੀ ਜੋ ਪ੍ਰਸ਼ਾਸਨ ਪੜਤਾਲ ਕਰ ਰਿਹਾ, ਅਸੀਂ ਉਹਦਾ ਸਾਥ ਦਿਆਂਗੇ। ਇਲਜ਼ਾਮ ਬਿਲਕੁਲ ਝੂਠ ਨੇ।
ਕਿਉਂ ਝੂਠੇ ਦੋਸ਼ ਲਗਾਏ ਜਾ ਰਹੇ ਤੁਹਾਡੇ?
ਇਹ ਸਾਡੇ ਪਿੰਡ ਵਿੱਚ ਛਵੀ ਖਰਾਬ ਕਰ ਰਹੇ ਨੇ ਬੰਦੇ, ਹਰਾਸਮੈਂਟ ਕਰ ਰਹੇ ਨੇ। ਲੇਡੀ ਸਰਪੰਚ ਹੋਣ ਕਰਕੇ ਲਗਾਤਾਰ ਹਰਾਸਮੈਂਟ ਕਰ ਰਹੇ ਨੇ।
ਤੁਹਾਡੀ ਪਤਨੀ ਸਰਪੰਚ?
ਹਾਂਜੀ।
ਕੀ ਨਾਮ ਹੈ ਜੀ ਉਹਨਾਂ ਦਾ?
ਅੰਮ੍ਰਿਤ ਕੌਰ, ਐਕਸ ਸਰਪੰਚ ਨੇ ਹੁਣ। ਮੈਂ ਉਹਨਾਂ ਦਾ ਹਸਬੈਂਡ ਅਮਰੀਕ ਸਿੰਘ ਤੇ ਪੰਚਾਇਤ ਬਾਬਾ ਮਾਨਾ ਸਿੰਘ ਤੋਂ।
ਓਕੇ।